ਇੱਕ ਦੋ ਸੌ ਸਤਾਸੀ ਜੀ ਪ੍ਰੋਗਰਾਮ ਕਰਕੇ ਹੈਗਾ ਆ। ਕਹਿੰਦੇ ਵੀ ਇਹ ਉੱਨੀ ਸੌ ਛਿਆਨਵੇਂ Illegal Immigration Reform and Immigrant Responsibility Act ਦੇ ਅਧੀਨ ਇਹ ਕਾਨੂੰਨ ਬਣਾਇਆ ਗਿਆ ਸੀ, ਜਿਸ ਦੇ ਨਾਲ ਆਈਸ ਨੂੰ ਇਹ ਸ਼ਕਤੀ ਮਿਲਦੀ ਸੀ, ਅਲਾਉ ਕਰਦੇ ਸੀ ਵੀ ਆਈਸ ਆਥੋਰਾਈਜ਼ ਕਰ ਸਕਦਾ ਹੈ ਸਟੇਟ ਤੇ ਲੋਕਲ ਐਨਫੋਰਸਮੈਂਟ ਆਫੀਸਰਸ ਨੂੰ ਵੀ ਉਹ specific immigration enforcement duties ICE ਦੀ ਸੁਪਰਵਿਜ਼ਨ ਅਧੀਨ ਕਰ ਸਕਦੇ ਹੈਗੇ ਆ। ਸੋ ਅ, ਅਜਿਹੇ ਪ੍ਰੋਗਰਾਮਸ ਤੋਂ ਬਚਣ ਖਾਤਰ ਅ, ਜਿ- ਜਿੱਦਾਂ ਤੁਸੀਂ ਦੱਸਿਆ ਵੀ ਸੈਂਚੁਰੀ ਸਟੇਟਸ ਤੇ ਸੈਂਚੁਰੀ ਸਿਟੀਜ਼ ਨੇ ਆਪੋ ਆਪਣੇ ਜਿਹੜੇ ਕਾਨੂੰਨ ਆ ਉਹ ਅ, ਲਿਆਂਦੇ ਆ, ਪਰ ਕਹਿੰਦੇ ਵੀ ਹੁਣ ਇਹ ਜਿਹੜਾ ਪ੍ਰੋਗਰਾਮ ਆ ਉਹ ਮੁੜ ਚਰਚਾ ਦੇ ਵਿੱਚ ਦੁਬਾਰਾ ਆਇਆ ਆ, ਜਦ ਰਾਸ਼ਟਰਪਤੀ ਟਰੰਪ ਹੋਣਾਂ ਦਾ ਜਿਹੜਾ ਇਹ ਐਫਰਟ ਆ ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਉਸ ਵਿੱਚ ਤੇਜ਼ੀ ਜਿਹੜੀ ਉਹ ਕਰ ਰਹੇ ਆ। ਡਿਪਾਰਟਮੈਂਟ ਆਫ ਜਸਟਿਸ ਉਹ ਪ੍ਰੋਸੀਕਿਊਟ ਕਹਿੰਦੇ ਵੀ ਕਰ ਸਕਦਾ ਹੈ ਸਟੇਟ ਤੇ ਲੋਕਲ ਅਫੀਸ਼ੀਅਲਸ ਨੂੰ ਜਾਂ ਅ, ਜਿਹੜਾ ਅ, ਜਿਹੜਾ ਕੰਮ ਕੰਮ ਦੇ ਵਿੱਚ ਰੋਕ ਪਾਉਂਦਾ ਆ, ਅੜਚਣ ਪਾਉਂਦਾ ਹੈ ਜਾਂ ਨਾ ਜਿਹੜਾ ਇਸ ਦੇ ਵਿੱਚ ਕਰਦਾ ਹੈ। ਇਸ ਦਾ ਸਿੱਧਾ ਉਦਾਹਰਨ ਉਹਨਾਂ ਨੇ ਵਿਸਕੌਨਸਨ ਦੀ ਉਸ ਅ, ਜਿਹੜੇ ਡਿਸਟ੍ਰਿਕਟ ਜੱਜ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਦਿਖਾਇਆ ਆ। ਇਹ ਕਿਹਾ ਗਿਆ ਸੀ ਉਹਨਾਂ ਉੱਤੇ ਵੀ ਉਹਨਾਂ ਨੇ ਆਈਸ ਦੇ ਕੰਮਕਾਜ ਦੇ ਵਿੱਚ ਵਿਘਨ ਪਾਇਆ ਆ, ਬੰਦਾ ਗ੍ਰਿਫਤਾਰ ਕਰਨ ਆਏ ਸੀ, ਉਹਨਾਂ ਨੇ ਆਪਣੇ ਚੈਂਬਰਸ ਦੇ ਥਰੂ ਉਸ ਬੰਦੇ ਨੂੰ ਜਿਹੜਾ ਉਹ ਭਜਾ ਦਿੱਤਾ ਸੀਗਾ। ਇਸ ਟਾਈਮ ਆਪਰੇਸ਼ਨ ਟਾਈਡਲ ਵੇਵ ਕਰਕੇ ਜਿਹੜੀ ਉਹ ਚੱਲ ਰਹੀ ਆ, ਇਹ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਹਾਈਲਾਈਟ ਕਰਕੇ ਦੱਸਿਆ ਵੀ ਇਹ ਆਪਰੇਸ਼ਨ ਜਿਹੜਾ ਟਾਈਡਲ ਵੇਵ ਆ ਉਹਦੇ ਨਾਲ ਜਿਹੜੀ ਆਈਸ ਵਾਲੇ ਆ ਉਹ ਲੋਕਲ ਏਜੰਸੀਜ਼ ਦੇ ਨਾਲ, ਲੋਕਲ ਲਾ ਐਨਫੋਰਸਮੈਂਟ ਦੇ ਨਾਲ ਪਾਰਟਨਰਸ਼ਿਪਸ ਕਰ ਰਹੇ ਆ, ਮਿਲ ਕੇ ਚੱਲ ਰਹੇ ਆ ਤੇ ਉਹਨਾਂ ਲੋਕਲ ਲਾ ਐਨਫੋਰਸਮੈਂਟ ਦੇ ਕੋਲੋਂ ਆਈਸ ਦੇ ਜਿਹੜੇ ਕੰਮਕਾਜ ਆ, ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਕੰਮਕਾਜ ਦੋ ਸੌ ਸਤਾਸੀ ਜੀ ਪ੍ਰੋਗਰਾਮ, ਦੋ ਸੌ ਸਤਾਸੀ ਜੀ ਪ੍ਰੋਗਰਾਮ ਦੇ ਤਹਿਤ ਜਿਹੜੇ ਉਹ ਕਰਵਾਏ ਜਾ ਰਹੇ ਆ। ਸੋ ਅ, ਅੱਜ ਜਿਹੜਾ ਉਹਨਾਂ ਨੇ ਇਹ ਦੱਸਿਆ ਸੀਗਾ ਵੀ ਜਿਹੜਾ ਚਾਰ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ ਅੱਠ ਸੌ ਤੋਂ ਵੱਧ ਅਨਡਾਕੂਮੈਂਟਡ ਇਮੀਗ੍ਰੈਂਟਸ ਆ ਉਹਨਾਂ ਨੇ ਓਵਰਆਲ ਗ੍ਰਿਫਤਾਰ ਕੀਤੇ ਆ ਤੇ ਉਹਦੇ ਵਿੱਚ ਇਸ ਪ੍ਰੋਗਰਾਮ ਦੀ, ਦੋ ਸੌ ਸਤਾਸੀ ਜੀ ਪ੍ਰੋਗਰਾਮ ਦੀ ਮਦਦ ਲਈ ਗਈ ਸੀ।
ਜੀ ਬਿਲਕੁਲ। ਅ, ਇਸੇ ਤਰ੍ਹਾਂ ਸੌ ਤੋਂ ਵੱਧ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਨੂੰ ਕੋਲੋਰਾਡੋ ਸਪ੍ਰਿੰਗਸ ਇੱਕ ਨਾਈਟ ਕਲੱਬ ਦੇ ਵਿੱਚੋਂ ਅਰੈਸਟ ਕੀਤਾ ਗਿਆ ਪਿਛਲੇ ਵੀਕਐਂਡ ਦੇ ਦੌਰਾਨ ਐਤਵਾਰ ਨੂੰ। ਕਹਿੰਦੇ ਵੀ ਇਸ ਨਾਈਟ ਕਲੱਬ 'ਚ ਦੋ ਸੌ ਤੋਂ ਵੱਧ ਲੋਕ ਸੀਗੇ ਅ, ਤੇ ਜਿਨ੍ਹਾਂ ਦੇ ਵਿੱਚ ਪੰਜ ਛੇ ਗਵਰਨਮੈਂਟ ਦੀਆਂ ਏਜੰਸੀਜ਼ ਆ, D E A, ICE, Department of Homeland Security, Border Patrol agents, F B I ਤੇ ਕੁਝ ਜਿਹੜੇ ਅ, ਅ, ਜਿਹੜੇ ਗਾਰਡਸ ਹੁੰਦੇ ਆ, ਨੈਸ਼ਨਲ ਗਾਰਡਸ, ਸੋ ਉਹਨਾਂ ਨੂੰ ਯੂਜ਼ ਕੀਤਾ ਗਿਆ। ਇੱਕ ਸੌ ਚੌਦਾਂ ਜੋ ਦੋ ਸੌ ਦੇ ਵਿੱਚੋਂ ਸੀ ਉਹ ਕਹਿੰਦੇ ਵੀ ਇਲੀਗਲ ਫੜੇ ਗਏ ਹੈਗੇ ਆ। ਉਹਨਾਂ ਦੇ ਵਿੱਚੋਂ ਗਵਰਨਮੈਂਟ ਦੇ ਮੁਤਾਬਕ ਇਹ ਦੱਸਿਆ ਗਿਆ ਆ ਵੀ ਦੋ ਜਾਣਿਆਂ ਦੇ ਵਾਰੰਟ ਜਾਰੀ ਸੀਗੇ, ਕੁਝ ਜਿਹੜੇ ਮੈਂਬਰ ਆ ਅ, ਉਹ ਐਮ ਐਸ ਤੇਰਾਂ ਦੇ ਸੀਗੇ, ਜੋ ਕੋਕੇਨ, ਮੈਥ, ਪਿੰਕ ਕੋਕੇਨ ਇਹ ਉਹਨਾਂ ਦੇ ਕੋਲੋਂ ਫੜੀ ਗਈ ਹੈਗੀ ਆ। ਸੋ ਇਹ ਇੱਕ ਬਹੁਤ ਵੱਡਾ।